ਲਾਈਵ ਸੌਦੇ ਦਿਖਾਵਾਂਗੇ ਵੀ ਤੁਸੀਂ ਮੰਡੀ ਦੇਖ ਸਕਦੇ ਹੋ, ਮੰਡੀ ਬਹੁਤ ਵਧੀਆ ਭਰੀ ਹੋਈ ਆ, ਬਹੁਤ ਵਪਾਰੀ ਵੀਰ ਪਹੁੰਚੇ ਹੋਏ ਨੇ ਲਹਿਰਾ ਬੇਗਾ Bakra mandi ਤੇ। ਜਿਹੜੇ ਵੀਰ ਨਵੇਂ ਜੁੜਨਗੇ ਬਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਬਈ। ਦੇਖ ਸਕਦੇ ਹੋ ਬਈ ਤੁਸੀਂ ਮਾਲ ਕਰ ਕਰ ਦੋ ਵੀਰਾਂ ਸ਼ੇਅਰ ਚਲਦੇ ਚਲਦੇ ਲਾਈਵ ਨੂੰ। ਓ ਹੋਰ ਚਾਚਾ, ਓ ਹੋਰ ਚਾਚਾ, ਕਿਵੇਂ ਆ?
ਠੀਕ ਹੈ ਸ਼ਰਾ। ਵਧੀਆ।
ਕਿਹੜੀ ਮੰਡੀ ਤੇ ਆਏ ਹੋਏ ਆ ਅੱਜ?
ਅੱਜ ਬੇਗੇ ਰਹਿ ਰਹੇ।
ਠੀਕ ਹੈ, ਕਿਵੇਂ ਮਾਲ ਇੱਥੇ?
ਮਾਂ ਬਾਪਾ ਦਾ ਦੇਖ ਕਿੰਨਾ ਆਇਆ ਖੜਾ ਹੈ।
ਮਾਲ ਬਹੁਤ ਖੜਾ ਬਾਈ, ਜਿਹੜੇ ਨੇੜੇ ਤੇੜੇ ਦੇ ਵੀਰ ਨੇ ਨਾ, ਵਪਾਰੀ ਵੀਰ ਨੇ, ਪਹੁੰਚੋ ਲਹਿਰਾ ਬੇਗਾ Bakra mandi ਦੇ ਉੱਤੇ।
ਆਜੋ ਛੇਤੀ ਛੇਤੀ। ਹੂੰ।
ਮਾਲ ਬਹੁਤ ਖੜਾ ਬਾਈ ਲਹਿਰਾ ਬੇਗਾ Bakra mandi ਦੇ ਉੱਤੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚੋ। ਮਾਲ ਦੇਖ ਸਕਦੇ ਹੋ ਬਈ ਤੁਸੀਂ, ਮਾਲ ਪੂਰਾ ਫੁੱਲ ਆ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ।
ਆਏ ਸਮਾਨ ਕਰਾ ਤੈਨੂੰ ਸਮਾਨ ਨਹੀਂ ਜਾ ਭੱਜ।
ਲਓ ਬਾਈ, ਇਹ ਮੰਡੀ ਬਾਈ ਆਪਣੇ ਪੰਜੋ ਬਣਿਆ ਹੋਇਆ ਜਿਹੜਾ ਲਹਿਰਾ ਬੇਗਾ, ਉਹਦੀ ਪਿਛਲੀ ਸਾਈਡ Bakra mandi ਲੱਗਦੀ ਆ।
ਕੀ ਹਾਲ ਹੈ ਜੀ? ਕੀ ਆ? ਆਪਣਾ ਹੀ ਨਹੀਂ ਮਾਂ।
ਲਓ ਬਾਈ, ਕਰ ਦੋ ਕੇਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਕੀ ਹਾਲ ਆ ਬਾਈ? ਹੋ ਠੀਕ ਆ ਬਾਈ? ਚਾਹ ਕਾਲਡੀ ਪੀ ਕੇ ਗੱਲ ਕਰੇਗਾ ਕਿ ਐਂ ਕਰੇਗਾ?
ਬਾਈ ਚਾਹ ਹਜੇ ਕੱਲ ਦੀ ਵੀ ਗੱਲ ਕਰਾਂਗੇ।
ਅੱਛਾ, ਕਿੰਨੇ ਡੰਗਰ ਲੈ ਕੇ ਆਏ ਅੱਜ ਬਾਈ?
ਡੰਗਰ ਪਤਾ ਨਹੀਂ ਗਣੇ ਨਹੀਂ ਗਣਾਂਗੇ ਹਜੇ ਗਣਾਂਗੇ ਨਾ ਹੋਣਗੇ ਅੰਦਰ।
ਹੈਂ, ਫੇਰ ਵੀ ਹੈਗੇ ਦਸ ਬਾਰਾਂ ਡੰਗਰ, ਪੱਠਾਂ ਹੋਣਗੀਆਂ ਨਾ।
ਹਾਂ, ਪੱਠੇ ਨੇ ਸਾਰੀਆਂ।
ਲਓ ਬਈ, ਜੇ ਕਿਸੇ ਵੀਰ ਨੇ ਪੱਠਾਂ ਲੈਣੀਆਂ ਨੇ ਹਨਾ, ਜਾਂ ਬੱਕਰੇ ਲੈਣੇ ਨੇ, ਜਾਂ ਵੱਡੀਆਂ ਬੱਕਰੀਆਂ ਲੈਣੀਆਂ ਨੇ ਹਨਾ, ਤਾਂ ਵੀਰ ਹੰਡਿਆਏ ਤੋਂ ਆਇਆ ਹੋਇਆ ਲਹਿਰਾ ਬੇਗਾ Bakra mandi ਦੇ ਉੱਤੇ, ਤਾਂ ਪਹੁੰਚੋ ਬਈ ਜਲਦੀ ਤੋਂ ਜਲਦੀ। ਨੰਬਰ ਬੋਲੀ ਬਈ ਆਪਣਾ, ਫੋਨ ਕਰਕੇ ਆ ਜਾਓ।
ਅਠਾਨਵੇਂ ਇੱਕ ਸੌ ਚੁਤਾਲੀ ਪੈਂਹਠ ਅੱਠ ਸੌ ਛਿਆਸੀ।
ਆਹ ਨੰਬਰ 'ਤੇ ਬਾਈ ਨੂੰ ਕਰ ਲਓ ਕਾਲ ਬਾਈ। ਬਾਈ ਅੱਜ ਖੜਾ ਲਹਿਰਾ ਬੇਗਾ Bakra mandi, ਤੁਸੀਂ ਦੇਖ ਸਕਦੇ ਹੋ ਅੱਜ ਬਾਈ ਕਾਲਾ ਵੀ ਆਇਆ। ਕਾਲੇ, ਹਾਂ ਕਾਲੇ। ਲਓ ਬਈ, ਅੱਜ ਤੁਹਾਨੂੰ ਕਾਲੇ ਵੀਰ ਦੀਆਂ ਬੱਕਰੀਆਂ ਦਿਖਾਵਾਂਗੇ ਅੱਜ। ਬਾਈ ਕਾਲਾ ਵੀ ਬੱਕਰੀ। ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ ਵਧੀਆ, ਹੋਰ ਠੀਕ ਠਾਕ, ਵਧੀਆ ਵੀਰੇ।
ਹੋ ਠੀਕ ਆ? ਜਮਾ ਓਕੇ ਆ?
ਹਾਂ ਹਾਂ ਹਾਂ।
ਕਿੰਨੇ ਡੰਗਰ ਲੈ ਕੇ ਆਏ ਅੱਜ ਇੱਥੇ?
ਇਹ ਬਾਰਾਂ ਤੇਰਾਂ ਪਸ਼ੂ ਲੈ ਕੇ ਆਇਆ ਵੀਰੇ ਮੈਂ।
ਬੱਕਰੀਆਂ ਲੈ ਕੇ ਆਏਗਾ?
ਹਾਂ, ਬੱਕਰੀਆਂ ਇੱਕ ਬੋਕ ਆ ਵਿੱਚ।
ਸੂਣ ਵਾਲੀਆਂ ਨੇ ਜਾਂ ਵਿੱਚ ਸੂਣ ਵਾਲੀਆਂ?
ਸੂ ਵਿੱਚ ਸੂਈਆਂ ਵੀ ਆ ਵੀਰੇ ਤਿੰਨ ਚਾਰ ਕੁ ਤਾਂ।
ਲਓ ਬਾਈ, ਜੇ ਕਿਸੇ ਵੀਰ ਨੇ ਨਾ ਬੱਕਰੀਆਂ ਲੈਣੀਆਂ ਨੇ, ਬਾਈ ਕਾਲਾ ਮਹਾਰਾਜ ਵਾਲਾ ਆਇਆ ਹੋਇਆ ਅੱਜ, ਤੁਹਾਨੂੰ ਬੱਕਰੀਆਂ ਦਿਖਾਉਣਾ ਬਾਈ ਦੀਆਂ। ਆਹ ਫੜੀ ਬਾਈ ਆਹ।
ਇਹਦੀ ਕੀ ਡਿਟੇਲ ਆ ਬਾਈ? ਇਹ ਕਿਵੇਂ ਸੂਣ ਵਾਲੀ ਹੈਗੀ?
ਇਹ ਅੱਠ ਦੰਦ ਆ ਵੀਰੇ, ਸੂਣ ਵਾਲੀ ਆ।
ਠੀਕ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ ਇਹ?
ਇਹ ਵੀਰੇ ਮਹੀਨਾ ਕੁ ਲਊ।
ਮਹੀਨਾ ਕੁ ਰਹੂਗਾ ਬਾਈ। ਡਿਮਾਂਡ ਫਿਰ ਬਾਈ ਫੋਨ ਤੇ ਦੱਸ ਦੇਂਗਾ ਕਿ ਦੱਸ ਦੇਗਾ?
ਹਾਂ ਹਾਂ, ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸ ਦੂ ਬਾਈ ਡਿਮਾਂਡ। ਬੱਕਰੀ ਦੇਖ ਸਕਦੇ ਹੋ ਬਾਈ ਤੁਸੀਂ, ਬੱਕਰੀ ਬਹੁਤ ਚੰਗੀ ਆ। ਕਿੰਨਵੇਂ ਸੂਏ ਹੋਊ ਬਾਈ ਇਹ?
ਇਹ ਵੀਰੇ ਚੌਥਾ ਸੂਆ।
ਚੌਥਾ ਸੂਆ। ਬੱਚੇ ਬੁੱਚਿਆਂ ਨੂੰ ਕਿਵੇਂ ਆ?
ਬੱਚੇ ਪੂਰੇ ਵਧੀਆ ਦਿੰਦੇ ਵੀਰੇ, ਆਪਾਂ ਤੋਂ ਹੀ ਗਈਆਂ ਮੈਂ।
ਬੱਚੇ ਮੇਰੇ ਨਾਲ ਤਿੰਨ ਨਾ ਦਿੰਦੀ ਹੋਵੇ ਯਾਰ ਜਿਹੜੇ ਹਿਸਾਬ ਨਾਲ।
ਹਾਂ ਹਾਂ, ਆਪਾਂ ਤੋਂ ਹੀ ਗਈਆਂ ਮੈਂ ਬੱਕਰੀਆਂ।
ਠੀਕ ਆ। ਹੋਰ ਲਈ ਫੜ ਕੇ ਕੋਈ ਬੱਕਰੀ? ਲਓ ਬਾਈ, ਬੱਕਰੀਆਂ ਲੈ ਕੇ ਆਇਆ ਬਾਈ ਅੱਜ। ਇਹ ਇਹ ਵੀ ਸੂਣ ਵਾਲੀ ਆ?
ਦੋ ਦੰਦ ਪੱਠ ਆ ਵੀਰੇ। ਇਹ ਲੱਗਦਾ ਵੀ ਜਿਵੇਂ ਕ੍ਰਾਸ ਹੋ ਗਈ ਹੁੰਦੀ ਆ ਊਂ।
ਠੀਕ ਆ ਬਾਈ। ਇਹ ਤਾਂ ਵੀ ਮੁੱਲ ਉਹਦੇ ਤੇ ਫੋਨ ਤੇ ਦੱਸ ਦੇਂਗਾ ਹੈਂ ਬਾਈ।
ਹਾਂ ਹਾਂ ਵੀਰੇ, ਫੋਨ ਤੇ ਦੱਸ ਦਿਆਂ।
ਜਿਹੜਾ ਆਪਣਾ ਮਾਲ ਮੁੱਲ ਆਗਾ, ਉਹ ਬਾਈ ਕਹਿੰਦਾ ਆਪਾਂ ਫੋਨ ਤੇ ਦੱਸਾਂਗੇ। ਬੱਕਰੀਆਂ ਕਿਰਾ ਆਪਾਂ ਤੁਹਾਨੂੰ ਸਾਰੀਆਂ ਦਿਖਾ ਦਿੰਦੇ ਆ ਬਾਈ ਦੀਆਂ, ਦੇਖ ਸਕਦੇ ਹੋ। ਆਹ ਬੋਕ ਆ ਬਾਈ।
ਬੱਕਰੀ ਆ ਵੀ ਚੰਗੀ ਆ ਵੀ, ਸੂ- ਸੂਈ ਵੀ ਇਹਦੇ ਮਗਰ ਪੱਠ ਆ।
ਠੀਕ ਆ ਬਾਈ। ਇਹ ਕਿੰਨੇ ਦੰਦ ਆ ਬਾਈ?
ਇਹ ਵੀ ਅੱਠ ਦੰਦ ਦੀ ਆ ਵੀਰੇ।
ਅੱਠ ਦੰਦ ਬੱਕਰੀ ਆ ਬਾਈ, ਦੇਖ ਸਕਦੇ ਹੋ ਤੁਸੀਂ, ਬੱਕਰੀ ਬਹੁਤ ਵਧੀਆ ਬਾਈ। ਹੋਰ ਫੜ ਲਿਆ ਬਾਈ। ਬਾਈ ਬਾਈ ਕਾਲਾ ਮਹਾਰਾਜ ਵਾਲਾ ਆਇਆ ਹੋਇਆ ਅੱਜ ਬੱਕਰੀਆਂ ਲੈ ਕੇ। ਬਾਈ ਆਪਣੇ ਕੋਲੇ ਕਿਹੜੀ ਉਹਦੀਆਂ ਨਸਲ ਦੀਆਂ ਬੱਕਰੀਆਂ ਨੇ ਬਾਈ?
ਆਪਣੇ ਕੋਲ ਵੀਰੇ ਊਂ ਤਾਂ ਬਾਬੂ ਵਾਲੀਆਂ ਘਰੇ ਦਾ ਬੱਕਰੀਆਂ ਵੱਡੀਆਂ।
ਬਾਬੂ ਬਾਠ ਵਾਲੀਆਂ ਹਨਾ ਬਾਈ?
ਹਾਂ ਹਾਂ।
ਠੀਕ ਆ ਬਾਈ।
ਆਹ ਬੱਕਰੀ ਗੱਭ- ਸੂਈ ਵੀ ਆ ਵੀਰੇ, ਇਹਦੇ ਮਗਰ ਪੱਠ ਆ।
ਠੀਕ ਆ ਬਾਈ। ਕਿੰਨੇ ਦੰਦ ਆ ਬਾਈ ਇਹ?
ਇਹ ਦੰਦ ਨਹੀਂ ਦੇਖੀ, ਮੈਨੂੰ ਲੱਗਦਾ ਸ਼ਾਇਦ ਛੇ ਹੋਈ, ਨਹੀਂ ਅੱਠ ਹੀ ਹੋਈ ਵੀ ਆ।
ਅੱਠ ਦੰਦ ਬੱਕਰੀ ਆ। ਕਿਵੇਂ ਬਾਈ ਦੁੱਧ ਦੱਧ ਨੂੰ ਇਹ?
ਠੀਕ ਆ ਧਾਰਾਂ ਨੂੰ ਵੀਰੇ, ਬ- ਬ- ਬੱਚਾ ਹਾਂ, ਪੱਠ ਡਬਲ ਆ ਹੁਣ ਤਾਂ।
ਠੀਕ ਆ। ਇਹਨਾਂ ਤੇ ਫਿਰ ਬਾਈ ਬੋਕ ਕਿਹੜਾ ਛੱਡਿਆ ਹੈਗਾ?
ਹੈ ਵੀਰੇ, ਉਹ ਤਾਂ ਵੀਰੇ ਇਹਦੇ ਵਿੱਚ ਹੀ ਫਿਰਦਾ ਇਹਨਾਂ ਦੇ ਬੱਕਰਾ ਉਹਦਾ ਆਪ- ਆਪਣੇ ਦਾ ਬਲਕਰਨ ਵਾਲੇ ਬੱਕਰੇ ਦਾ ਜੀਤਿਆ ਉਹਦਾ।
ਬੋਕ ਕਿਹੜੀ? ਠੀਕ ਆ, ਠੀਕ ਆ। ਲਈ ਫੜ ਕੇ ਬਾਈ ਬੋਕ। ਲਓ ਬਾਈ, ਤੁਹਾਨੂੰ ਬਰੀਡਰ ਦਿਖਾਉਣਾ ਬਾਈ ਦਾ, ਜਿਹੜਾ ਬੱਕਰੀਆਂ ਕ੍ਰੋਸ ਹੋਈਆਂ ਹੋਈਆਂ ਨੇ।
ਦੋ ਦੰਦ ਬੱਚਾ ਵੀਰੇ,
ਦੋ ਦੰਦ ਬੱਚਾ ਬਾਈ, ਦੇਖ ਸਕਦੇ ਹੋ।
ਇਕਤਾਲੀ ਬਿਆਲੀ ਇੰਚ ਹਾਈਟ ਹੋਊ ਇਹਦੀ।
ਇਕਤਾਲੀ ਬਿਆਲੀ ਇੰਚ ਬਾਈ ਕਹਿੰਦਾ ਹਾਈਟ ਹੈ ਇਹਦੀ, ਦੇਖ ਸਕਦੇ ਹੋ। ਠੀਕ ਆ,
ਇਹ ਤਾਂ ਇਹੀ ਜਿਹੇ ਵਿੱਚ ਛੱਡਿਆ, ਦੋ ਦੰਦ ਹੀ ਆਵੇ।
ਠੀਕ ਆ। ਇਹ ਤਾਂ ਨਹੀਂ ਸੇਲ ਕਰਨਾ ਬਾਈ?
ਹਾਂ ਵੀਰੇ, ਸੇਲ ਵਿੱਚ ਹੀ ਆਪਾਂ ਲਈਆਂ ਨਾ ਬੱਕਰੀਆਂ, ਇਹ ਬੱਕਰੀਆਂ ਲਈਆਂ।
ਅੱਛਾ ਅੱਛਾ। ਬਾਈ ਕਹਿੰਦਾ ਬਾਈ ਬਰੀਡਰ ਵੀ ਸੇਲ ਕਰ ਦਾਂਗੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਹਨਾ। ਦੇਖ ਬਾਈ ਦਾ ਪਿੰਡ ਹੈਗਾ ਮਹਾਰਾਜ। ਬਾਈ ਕੋਲੇ ਬੱਕਰੀਆਂ ਬਾਈ ਸਾਰੀਆਂ ਚੰਗੀਆਂ ਨੇ। ਬਲੈਕ ਰੰਗ ਦਾ ਬਾਈ ਸ਼ੌਕੀਨ ਵੱਧ ਲੱਗਦਾ ਮੈਨੂੰ, ਦੇਖ ਸਕਦੇ ਹੋ ਤੁਸੀਂ। ਨੰਬਰ ਬੋਲੀ ਬਾਈ ਕਾਲੇ ਆਪਣਾ।
ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਈਆਂ। ਬੱਕਰੀਆਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ ਬੱਕਰੀਆਂ। ਲਹਿਰਾ ਬੇਗਾ Bakra mandi ਤੇ ਆਇਆ ਹੋਇਆ ਬਾਈ ਅੱਜ। ਠੀਕ ਆ ਬਾਈ,
ਠੀਕ ਹੈ ਜੀ ਵੀਰੇ।
ਕਰ ਲਓ ਕਿਰਾਂ ਕਾਲ। ਬੱਕਰੀਆਂ ਤੁਹਾਨੂੰ ਦਿਖਾਈਆਂ ਨੇ ਬਾਈ, ਟੌਪ ਦੀਆਂ ਬੱਕਰੀਆਂ ਬਾਈ ਕੋਲੇ। ਤੇ ਚਲਦੇ ਚਲਦੇ ਲਾਈਵ ਨੂੰ ਕਰ ਦਿਓ ਸ਼ੇਅਰ ਬਾਈ।
ਹਾਂ ਵੀ ਮੁੰਡਿਓ, ਲਓ ਬਾਈ ਵਪਾਰੀ ਵੀਰ ਬਹੁਤ ਬੈਠੇ ਨੇ, ਵੱਧ ਤੋਂ ਵੱਧ ਵੀਰ ਪਹੁੰਚੋ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ। ਮਾਲ ਬਾਈ ਦੇਖ ਸਕਦੇ ਹੋ ਮਾਲ। ਹੋਰ ਜੀ ਸੰਗਤੋ, ਕਿਵੇਂ ਹੋ?
ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ, ਸੱਚੇ
ਕਿਵੇਂ ਆ ਗੱਲਬਾਤ?
ਗੱਲਬਾਤ ਠੀਕ ਆ ਯਾਰ,
ਪਾਤਸ਼ਾਹ ਦੀ ਕਿਰਪਾ ਹੈ।
ਜਮਾ ਓਕੇ ਆ?
ਓਕੇ ਹੈ।
ਮਾਲ ਵੀ ਓਕੇ ਆ ਹਨਾ?
ਹਾਂ,
ਵਪਾਰੀ ਵੀਰਾਂ ਨੂੰ ਬੋਲੋ ਵੀ ਆਉਣ ਜਲਦੀ ਤੋਂ ਜਲਦੀ ਮਾਲ।
ਤਾਂ ਕਹਿੰਦੇ ਜੀ ਵਪਾਰੀ ਵੀਰਾਂ ਨੂੰ
ਵਪਾਰੀ ਵੀ ਆਉਣ ਭਾਈ, ਮਾਲ ਲੈ ਕੇ ਵੀ ਪਿੰਡਾਂ 'ਚ ਆਉਣ।
ਠੀਕ ਆ ਜੀ,
ਜਿਹੜੇ ਲੋਕਲ ਆਏ ਉਹ ਬਹੁਤ ਘੱਟ ਆ ਰਿਹਾ।
ਤੇ ਖਰੀਦਣ ਖਾਤਰ ਵੀ ਆਉਣ,
ਲੋਕਲ ਵੀਰਾਂ ਨੂੰ ਬੇਨਤੀ ਹੱਥ ਬੰਨ੍ਹ ਕੇ, ਮਾਲ ਲੈ ਕੇ ਪਹੁੰਚਿਆ ਕਰੋ ਯਾਰ।
ਠੀਕ ਆ ਜੀ, ਠੀਕ ਆ ਜੀ,
ਵੇਚਣ ਤੇ ਖਰੀਦਣ ਲਈ ਪਹੁੰਚਣ।
ਠੀਕ ਆ। ਮਾਲ ਬਹੁਤ ਖੜਾ ਹਨਾ?
ਹਾਂ, ਮਾਲ ਵੀ ਹੈਗਾ, ਹੋਰ ਵੀ ਆਵੇ ਮਾਲ, ਚੰਗੀ ਗੱਲ ਹੈ।
ਹਾਂ, ਬੇਨਤੀ ਕਰਦੇ ਆ ਵੇਚਣ ਤੇ ਖਰੀਦਣ ਲਈ
ਉਹਨਾਂ ਗਾਹਕ
ਠੀਕ ਆ ਜੀ,
ਪਹੁੰਚੋ ਜੀ ਲਹਿਰਾ ਬੇਗਾ,
ਵਧੂਗਾ, ਗਾਹਕ ਵੱਧਦਾ ਹੋਊਗਾ।
ਠੀਕ ਆ ਜੀ।
ਹੋਰ ਪ੍ਰਬੰਧ ਵਧੀਆ ਬਾਈ ਦੇ,
ਭਾਈ ਹਾਂ, ਪ੍ਰਬੰਧ ਤਾਂ
ਛੇਤੀ ਤੋਂ ਛੇਤੀ ਪਹੁੰਚੋ।
ਰੋਟੀ ਪਾਣੀ ਦੇ
ਬਹੁਤ ਵਧੀਆ ਜੀ।
ਲੰਗਰ ਦਾ ਪ੍ਰਬੰਧ ਹੈ, ਚਾਹ ਪਾਣੀ, ਰੋਟੀ, ਲੱਸੀ, ਸਾਰੇ ਕਾਹੇ ਦਾ ਪ੍ਰਬੰਧ ਹੈ।
ਠੀਕ, ਠੀਕ ਆ ਜੀ,
ਛੇਤੀ ਤੋਂ ਛੇਤੀ ਪਹੁੰਚੋ, ਵੇਚਣ ਵਾਲੇ ਵੀ
ਪਰ ਬੇਨਤੀ ਆ ਵੀ ਆਓ, ਪਹੁੰਚੋ ਜ਼ਰੂਰ, ਮੰਡੀ ਤੇ ਪਹੁੰਚੋ ਲਹਿਰਾ ਬੇਗਾ।
ਠੀਕ ਆ ਜੀ, ਠੀਕ ਆ ਜੀ।
ਖਰੀਦਣ ਵਾਲੇ ਵੀ ਵੱਧ ਤੋਂ ਵੱਧ ਪਹੁੰਚੋ ਜੀ।
ਲਓ ਬਾਈ ਕਰੋ ਨੋਟ ਬਾਈਆਂ ਦੀਆਂ ਗੱਲਾਂ। ਇੱਥੇ ਬਾਈ ਬਾਈ ਰੰਗਾ ਇੱਥੇ ਐਂਟਰੀ ਮਾਰਦਾ ਹੁੰਦਾ ਪਸ਼ੂਆਂ ਦੀ, ਦੇਖ ਸਕਦੇ ਹੋ। ਚਾਹ ਪਾਣੀ ਦਾ ਲੰਗਰ ਦਾ ਪੂਰਾ ਵਧੀਆ ਪ੍ਰਬੰਧ ਆ। ਆਹ ਬਾਈਆਂ ਦਾ ਬਾਈ ਪੋਸਟਰ ਆ, ਦੇਖ ਸਕਦੇ ਹੋ ਤੁਸੀਂ। ਸੰਤ ਬਾਬਾ ਮਾਲੂ ਰਾਮ ਜੀ, ਸੰਤ ਬਾਬਾ ਕਰਮਦਾਸ ਜੀ, ਬਾਬਾ ਸਾਧੂ ਸਿੰਘ ਜੀ, ਬਾਬਾ ਸਵਰਨ ਸਿੰਘ ਜੀ ਤੇ ਬਾਬਾ ਮੁਖਤਿਆਰ ਸਿੰਘ ਜੀ ਤੇ ਬਾਬਾ ਸਵਰਨ ਸਿੰਘ ਜੀ, ਬਾਬਾ ਗੁਲਜ਼ਾਰ ਸਿੰਘ ਤੇ ਬਾਬਾ ਸਵਰਨ ਸਿੰਘ, ਬਾਬਾ ਬਾਬੂ ਸਿੰਘ, ਆਜ਼ਾਦ ਹਿੰਦ ਸੈਨਾ ਬਾਬਾ ਸਵਰਨ ਸਿੰਘ ਜੀ। ਹਰ ਸੋਮਵਾਰ ਨੂੰ ਇਹ ਬੱਕਰੀ ਮੇਲਾ ਲੱਗਦਾ ਬਾਈ, ਦੇਖ ਸਕਦੇ ਹੋ ਤੁਸੀਂ, ਕਰ ਲਓ ਨੋਟ। ਇਹ ਬਾਈ ਲੱਗਦੀ ਆ ਲਹਿਰੇ ਬੇਗੇ, ਪੰਜੋਏ ਬਣਿਆ ਹੋਇਆ ਬਾਈ, ਉਹਦੀ ਮਗਰਲੀ ਸਾਈਡ ਇਹ ਬੱਕਰਾ ਮੰਡੀ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਮਾਲ ਬਹੁਤ ਪਹੁੰਚਿਆ ਹੋਇਆ ਬਾਈ ਅੱਜ। ਜੇ ਕਿਸੇ ਵੀਰ ਨੂੰ ਮਾਲ ਦੀ ਲੋੜ ਆ ਤਾਂ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ ਆਓ। ਤੇ ਉਹ ਸਾਹਮਣੇ ਬਾਈ ਰੋਡ ਆ, ਰੋਡ ਤੋਂ ਥੋੜ੍ਹਾ ਜਿਹਾ ਤਿੰਨ ਕੁ ਕਿੱਲੇ ਪਿੱਛੇ ਹਟਵੀਂ ਮੰਡੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਨੰਬਰ ਆਪਾਂ ਤੁਹਾਨੂੰ ਬਾਈ ਦਾ ਦੱਸ ਦਿੰਦੇ ਆ ਬਾਈ, ਜੇ ਕਿਸੇ ਵੀਰ ਨੇ ਆਉਣਾ ਗਾ ਹਨਾ। ਆਹ ਨੰਬਰ 'ਤੇ ਬਾਈ ਨੂੰ ਕਾਲ ਕਰ ਲਿਓ ਵੀ ਤਿਹੱਤਰ ਚਾਰ ਸੌ ਅੱਠ ਤਰਾਨਵੇਂ ਪੰਜ ਸੌ ਦਸ। ਜਿਹੜੇ ਵੀਰ ਵੱਲੋਂ ਮੰਡੀ ਲਵਾਈ ਜਾਂਦੀ ਆ ਬਾਈ, ਨੰਬਰ ਨੋਟ ਕਰ ਲਓ ਜੇ ਕਿਸੇ ਵੀਰ ਨੇ ਆਉਣਾ ਗਾ। ਬੱਕਰੀਆਂ ਬਹੁਤ ਆਈਆਂ ਹੋਈਆਂ ਨੇ ਬਾਈ ਅੱਜ ਟੌਪ ਕੁਆਲਿਟੀ ਦੀਆਂ। ਆਹ ਨੰਬਰ 'ਤੇ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ ਲਹਿਰਾ ਬੇਗਾ ਬੱਕਰਾ ਮੰਡੀ 'ਤੇ। ਦੇਖੋ ਬਾਈ ਇੱਧਰ ਮਾਲ ਬਾਈ ਬਹੁਤ ਲਈ ਬੈਠੇ ਨੇਗੇ ਅੱਜ। ਆ ਜਿਹੜੀ ਵੀਰ ਵੀ ਪਹੁੰਚੇ ਨੇ ਬਾਈ ਮਾਲ ਲੈ ਕੇ। ਮਾਲ ਇਹਦੇ ਵਿੱਚੋਂ ਵੀ ਬਾਈ ਬਕਿਆਊ ਬਹੁਤ ਹੈਗਾ ਜੇ ਕਿਸੇ ਵੀਰ ਨੇ ਲੈਣਾ ਗਾ। ਲਹਿਰਾ ਬੇਗਾ ਬੱਕਰਾ ਮੰਡੀ। ਚੱਲਦਾ ਪੰਜ ਮਿੰਟ। ਇੱਧਰ ਬਰਬਰੀਆਂ ਲਈ ਬੈਠਾ ਬਾਈ। ਬਾਈ ਆਪਣੀ ਆ ਬਾਈ ਆ ਬਰਬਰੀ ਕਿਹਦੀ ਆ ਇਹ? ਲਓ ਬਾਈ ਇੱਕ ਤੁਹਾਨੂੰ ਬਰਬਰੀ ਦਿਖਾਉਣੇ ਆ ਖੜੀ ਕਰਕੇ।
ਦੇਖੋ ਬਾਈ,
ਫੜਾ ਨੋਰਮਲ ਪਵਾ ਕੇ ਬਾਈ ਜੀ।
ਖੜੀ ਕੀ ਮੁੱਲ ਕਰਦਾ ਬਈ ਆ ਬਰਬਰੀ ਦਾ? ਖੜੀ ਕਰੀ।
ਇਹਦਾ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ। ਕਿਵੇਂ ਗੱਭਣ ਇਹ?
ਦੋ ਕੁ ਮਹੀਨਿਆਂ ਦੀ ਹੈ।
ਠੀਕ, ਖੜੀ ਕਰੀ ਮਾੜੀ ਜੀ। ਲਓ ਬਈ, ਬਰਬਰੀ ਦੇਖ ਸਕਦੇ ਹੋ ਤੁਸੀਂ, ਬਾਰਾਂ ਹਜ਼ਾਰ ਰੁਪਏ ਮੁੱਲ ਕਰਦਾ ਬਾਈ, ਦੋ ਮਹੀਨੇ ਦੀ ਗੱਭਣ ਕਹਿ ਰਿਹਾ। ਕਿਹੜਾ ਪਿੰਡ ਆ ਬਾਈ?
ਤੇ ਆਪਣਾ
ਤੇ ਬਣਾਏ ਕਿੱਥੇ ਰਹਿ ਜਾਂਦਾ ਬਾਈ?
ਬਠਿੰਡੇ ਲਵੇ।
ਬਠਿੰਡੇ ਲਵੇ। ਲਓ ਬਾਈ, ਬਾਰਾਂ ਹਜ਼ਾਰ ਰੁਪਏ ਮੁੱਲ ਆ। ਬਾਈ ਅੱਜ ਲਹਿਰਾ ਬੇਗਾ ਬੱਕਰਾ ਮੰਡੀ ਤੇ ਆਇਆ ਹੋਇਆ। ਜੇ ਕਿਸੇ ਵੀਰ ਨੇ ਬਰਬਰੀ ਲੈਣੀ ਹੈ ਹਨਾ, ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ। ਨੰਬਰ ਬੋਲੀ ਬਾਈ,
ਪਚਾਨਵੇਂ ਜ਼ੀਰੋ ਪੰਦਰਾਂ ਤਰਤਾਲੀ ਤਿੰਨ ਸੌ ਇਕਾਨਵੇਂ, ਪਚਾਨਵੇਂ ਜ਼ੀਰੋ ਪੰਦਰਾਂ ਤਰਤਾਲੀ ਤਿੰਨ ਸੌ ਇਕਾਨਵੇਂ।
ਇੱਕ ਵਾਰੀ ਹੋਰ ਬੋਲ ਦੇ। ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਬਰਬਰੀ ਬੱਕਰੀ ਲੈਣੀ ਹੈ।
ਹੋਰ ਮੈਂ ਹੋਰ ਪਾ ਦੂੰਗਾ, ਖਾ ਲੈਣੀ ਖਾ ਲੈਣੀ।
ਤੇ ਇੱਧਰ ਬਾਈ ਹੋਰ ਲੈ ਕੇ ਆਇਆ ਬਾਈ, ਦੇਖ ਸਕਦੇ ਹੋ ਬੱਕਰੀਆਂ ਸਾਰੀਆਂ ਬੱਕਰੀਆਂ ਨੇ ਬਾਈ, ਬੱਕਰੀਆਂ ਨੇ ਇੱਕ ਬੱਕਰੇ ਵੀ ਹੈਗੇ।
ਡਾਲੇ ਲੈ ਕੇ ਨਹੀਂ
ਕਿਹੜੇ ਪਿੰਡ ਤੋਂ ਆਇਆ ਬਾਈ?
ਮੰਡੀ ਕਲਾਂ ਤੋਂ।
ਮੰਡੀ ਕਲਾਂ ਤੋਂ ਬਾਈ। ਸਾਰੀਆਂ ਬਕਿਆਊ ਨੇ ਇਹ? ਲਓ ਬਾਈ, ਜੇ ਕਿਸੇ ਵੀਰ ਨੇ ਕਰੇ।
ਘਰੇ ਵੀ ਖੜੀਆਂ, ਘਰੇ ਵੀ ਬੱਕਰੀਆਂ ਹੈਗੀਆਂ।
ਠੀਕ ਆ ਬਾਈ, ਠੀਕ ਆ ਬਾਈ।
ਇਹ ਉਨੱਤੀ ਬੱਕਰੀਆਂ ਗੀਆਂ ਤੇ ਇਹਨਾਂ ਮਗਰ ਵੀਹ ਮੇਵਣੇ ਆ।
ਵੀਹ ਮੇਮਣੇ, ਉਨੱਤੀ ਬੱਕਰੀਆਂ ਨੇ, ਸਾਰੀਆਂ ਬਕਿਆਊ ਨੇ ਬਾਈ।
ਹਾਂ, ਸਾਰੀਆਂ ਪਕਾਊ।
ਕਿੰਨੇ ਤੋਂ ਕੀ ਰੇਂਜ ਤੋਂ ਕੀ ਰੇਂਜ ਤੱਕ ਬੱਕਰੀਆਂ ਨੇ?
ਦਸ ਦਸ ਬੱਕਰੀਆਂ ਵਿੱਚੋਂ ਗੱਭਣਾਂ ਗੀਆਂ।
ਨਹੀਂ ਨਹੀਂ, ਮੈਂ ਗੱਲ ਕਰ ਰਿਹਾ ਵੀ ਆਪਣੇ ਕੋਲ ਜਿਹੜੀਆਂ ਬੱਕਰੀਆਂ ਨੇ, ਇਹ ਉਨੱਤੀ ਬੱਕਰੀਆਂ ਕਹਿ ਰਿਹਾ ਤੂੰ।
ਉਹਦਾ ਬੱਕਰੀ ਦੇਖੋ ਦੇਖਾ ਜਿਹਨੇ ਸਾਰੀਆਂ ਲੈਣੀਆਂ।
ਨਹੀਂ ਨਹੀਂ, ਮੰਨ ਕੇ ਚੱਲ ਵੀ ਕਿਸੇ ਨੇ, ਆਪਾਂ ਮੋਟੀ ਗੱਲ ਕਰਦੇ ਵੀ ਆਪਣੇ ਤੋਂ ਇੰਨੇ ਤੋਂ ਸਟਾਰਟ ਬੱਕਰੀ ਹੈ ਜੀ।
ਆਪਣੇ ਤੇ ਅਠਾਰਾਂ ਹਜ਼ਾਰ ਤੋਂ ਸਟਾਰਟ ਆ ਬਾਈ, ਸਤਾਰਾਂ ਅਠਾਰਾਂ ਹਜ਼ਾਰ, ਪੱਚੀ ਤੀਹ ਹਜ਼ਾਰ ਤੱਕ ਦੇ।
ਅਠਾਰਾਂ ਤੋਂ ਲੈ ਕੇ ਕਿੱਥੇ ਤੱਕ ਰੇਂਜ ਤੱਕ? ਲਓ ਵੀ, ਅਠਾਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੀ ਰੇਂਜ ਤੱਕ ਬਾਈਆਂ ਕੋਲੇ ਬੱਕਰੀਆਂ ਮਿਲ ਜਾਣਗੀਆਂ। ਬਾਈਆਂ ਦਾ ਪਿੰਡ ਹੈਗਾ ਮੰਡੀ ਕਲਾਂ।
ਪੱਚੀ ਤੀਹ ਤੱਕ ਬੱਕਰੇ ਖੜੂ ਜਾ ਕੇ।
ਪੱਚੀ ਤੀਹ ਕਿਹਾ?
ਹਾਂ,
ਆਹ ਜੇ ਕੱਲੀ ਕਿਹੜੀ ਫੜਨੀ ਆ ਵਿੱਚੋਂ ਇੰਨੇ
ਹਾਂ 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 ਪੱਚੀ ਤੀਹ ਤੱਕ ਹੀ ਗਿਆ। ਤੇ ਬਾਈਆਂ ਤੋਂ ਆਪਾਂ ਨੰਬਰ ਪੁੱਛਦੇ ਆਂ ਬਾਈ।
ਇਕੱਠੇ ਦਾ ਇਹ ਵੀਹ ਜੀ ਦੇ ਦੇਣਗੇ।
ਨੰਬਰ ਬੋਲੀ ਬਾਈ ਆਪਣਾ।
ਅਠਾਨਵੇਂ ਸੱਤ ਸੌ ਪੈਂਹਠ ਇੱਕੀ ਤਿੰਨ ਛਪੰਜਾ।
ਠੀਕ ਆ ਬਾਈ। ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ। ਬਾਈ ਅੱਜ ਬੈਠਾ ਲਹਿਰਾ ਬੇਗਾ ਬੱਕਰਾ ਮੰਡੀ ਤੇ। ਓਕੇ ਬਾਈ, ਧੰਨਵਾਦ। ਕਰ ਲਓ ਬਾਈ ਬਾਈ ਦਾ ਨੰਬਰ ਨੋਟ ਤੇ ਆਓ ਜੋ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ। ਹੋਰ ਬਿੱਲੇ, ਕੀ ਹਾਲ ਆ ਫਿਰ?
ਵਧੀਆ ਭਰਾ,
ਮਾੜਾ ਕੰਮ ਕਾਰ ਕਿਵੇਂ ਚੱਲਦਾ?
ਵਧੀਆ ਭਰਾ।
ਵਧੀਆ ਚੱਲਦਾ?
ਹਾਂਜੀ ਹਾਂਜੀ,
ਕਿਵੇਂ ਮੰਡੀਆਂ 'ਚ ਹੁਣ ਕਿਵੇਂ ਵਧੀਆ ਹੋ ਜਾਂਦਾ ਉਹ?
ਠੀਕ ਆ। ਮੰਡੀਆਂ 'ਚ ਆਈ ਜਾਂਦੇ ਆ, ਮਾਲ ਖਰੀਦੀ ਜਾਂਦੇ ਆ ਭਰਾ।
ਠੀਕ ਆ। ਲਓ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਬਿੱਲੇ ਵੀਰ ਨੂੰ ਜਾਣਦਾ ਗਾ। ਠੀਕ ਆ ਬਾਈ, ਓਕੇ। ਲਓ ਬਾਈ, ਦੇਖ ਸਕਦੇ ਹੋ ਤੁਸੀਂ, ਮਾਲ ਬਹੁਤ ਪਹੁੰਚਿਆ ਹੋਇਆ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ। ਕੈਨੇਡਾ ਤੋਂ ਦੇਖਦੇ ਆ ਵੀਰੇ ਤੁਹਾਡਾ ਲਾਈਵ। ਬੱਲੇ ਸਦੀਕ, ਕੈਨੇਡਾ ਵਾਲਾ ਬੰਦਾ ਦੇਖੀ ਜਾਂਦਾ ਬਾਈ, ਕਹਿੰਦਾ ਕੈਨੇਡਾ ਤੋਂ ਦੇਖਦੇ ਆ। ਲਓ ਬਾਈ, ਚਾਚੇ ਸਦੀਕ ਨੂੰ ਦੱਸੋ ਫਿਰ, ਚਾਚੇ ਸਦੀਕ ਬਾਰੇ ਕੀ ਖਿਆਲ ਆ ਤੁਹਾਡਾ?
ਕੀ ਹਾਲ ਆ ਬਾਈ? ਠੀਕ ਠਾਕ।
ਬਾਈ ਕਹਿੰਦਾ ਕੈਨੇਡਾ ਤੋਂ ਦੇਖੀ ਜਾਂਦੇ ਆ, ਕਮੈਂਟ ਕਰਿਆਗਾ।
ਹੂੰ।
ਮੈਂ ਠੀਕ ਆ ਬਾਈ, ਕਮੈਂਟ ਕਰਕੇ ਦੱਸੋ ਬਈ ਚਾਚੇ ਸਦੀਕ ਨੂੰ ਜਾਣਦਾ ਕੋਈ?
ਕਮੈਂਟ ਕਰਦੇ ਬਾਈ ਕੈਨੇਡਾ ਵਾਲੇ ਵੀਰ, ਕਮੈਂਟ ਕਰਦੇ ਜੇ ਚਾਚੇ ਸ਼ਰੀਕ ਨੂੰ ਜਾਣਦਾ ਗਾ। ਕਰੂਗਾ, ਦੇਖੀ ਜਾਂਦਾ। ਜਾਣਦਾ ਨਹੀਂ ਹੈਗਾ ਮੈਨੂੰ ਲੱਗਦਾ ਤੈਨੂੰ ਬਾਈ।
ਤੇ ਤੇਰਾ ਜਾਣਦਾ ਨਹੀਂ ਹੋਣਾ।
ਜਾਣਦਾ ਹੋਊਗਾ, ਮੈਂ ਤਾਂ ਹੱਸਦਾ ਗਾ।
ਆਇਆ ਰੋਟੀ ਖਾ ਕੇ ਯਾਰ।
ਚੱਲਦੇ ਚੱਲਦੇ ਲਓ ਬਾਈ, ਪਹੁੰਚੋ ਸਾਰੇ ਵਪਾਰੀ ਵੀਰ ਮਾਲ ਲੈ ਕੇ ਹਨਾ, ਲਹਿਰਾ ਬੇਗਾ ਬੱਕਰਾ ਮੰਡੀ, ਜਿਹੜੀ ਕਿ ਹਰ ਸੋਮਵਾਰ ਨੂੰ।
ਚਲੋ ਐ ਨਹੀਂ ਕਹੇਗਾ ਸਾਰਾ।
ਖੜੀ ਮਾੜਾ ਜਿਹਾ ਖੜੀ। ਕੀ ਮੰਗਦਾ ਬਰਬਰੇ ਦਾ? ਹੂੰ ਜ਼ਰੂਰ ਆਵਾਂਗੇ ਬਾਈ ਜਦੋਂ ਇੰਡੀਆ ਆਏ, ਸਦੀਕ ਦੀਆਂ ਰੋਜ਼ ਵੀਡੀਓ ਦੇਖਦੇ ਹਾਂ। ਠੀਕ ਆ ਬਾਈ, ਓਕੇ, ਧੰਨਵਾਦ। ਕਿੰਨਾ ਮੰਗਦਾ? ਅੱਠ ਹਜ਼ਾਰ। ਅੱਠ ਹਜ਼ਾਰ ਰੁਪਇਆ ਮੰਗਦਾ ਬਾਈ ਬਰਬਰੇ ਦਾ। ਜੇ ਕਿਸੇ ਵੀਰ ਨੇ ਲਾਉਣਾ ਤਾਂ ਲੈਣਾ ਤਾਂ ਪਹੁੰਚੋ ਲਹਿਰਾ ਬੇਗਾ ਬੱਕਰਾ ਮੰਡੀ। ਆ ਤੁਹਾਨੂੰ ਬੱਕਰੀਆਂ ਆਪਾਂ ਪਹਿਲਾਂ ਦਿਖਾਈ ਦਿੱਤੀਆਂ, ਬੱਕਰੀਆਂ ਅੱਜ ਪੂਰੇ ਸਿਰੇ ਦੀਆਂ ਬਾਈ ਦੀਆਂ ਆਈਆਂ ਹੋਈਆਂ ਨੇ ਬਾਈ, ਬਾਬੂ ਬਾਠ ਵਾਲੇ ਦੀਆਂ।
ਕੋਈ ਨਾ ਸੌਦੇ ਜਦੋਂ ਚੱਲਦਾ ਪੈਣਗੇ ਫਿਰ।
ਜੇ ਕਿਸੇ ਵੀਰ ਨੇ, ਬਾਈ ਕਹਿੰਦਾ ਜਦੋਂ ਇੰਡੀਆ ਆਇਆ ਕਹਿੰਦਾ ਚਾਚੇ ਸਦੀਕ ਨੂੰ ਮਿਲ ਕੇ ਜਾਣਾ।
ਕਰਦਾ ਮੁੰਡੇ ਨੇ
ਹਾਂ ਕਰਤਾ ਦੇ ਇੱਥੇ।
ਦੁਬਾਰੇ।
ਹਾਂ ਜ਼ਰੂਰ ਆਵਾਂਗੇ ਕਹਿੰਦਾ ਜਦੋਂ ਇੰਡੀਆ ਆਏ, ਸਦੀਕ ਦੀਆਂ ਰੋਜ਼ ਵੀਡੀਓ ਦੇਖਦੇ ਆ ਕਹਿੰਦਾ।
ਹੂੰ ਠੀਕ ਹੈ।
ਨਾਲ ਦੀ ਨਾਲ ਹੀ ਵੇਖੀ ਜਾਂਦੇ ਆ।
ਹਾਂ ਹਾਂ, ਇਹ ਤਾਂ ਲੈ ਵੀ ਚੱਲਦਾ ਬਾਈ। ਕਰ ਦੋ ਬਾਈ ਦੱਬ ਕੇ ਕਿਰਾਂ ਸ਼ੇਅਰ। ਦੇਖ ਚਾਚਾ, ਅੱਜ ਵਧੀਆ ਬੰਦੇ ਜੁੜੇ ਹੋਏ ਨੇ ਆਪਣਾ। ਹੋਰ ਕੋਈ ਗੱਲ ਕਹਿਣੀ ਚਾਹਣਾ ਤੂੰ?
ਤਾਂ ਤੂੰ ਜਾਂਦਾ ਨਹੀਂ ਤੈਨੂੰ ਨਾ?
ਤੂੰ ਗੱਲ ਕਹਿਣੀ ਚਾਹਣਾ ਕੋਈ?
ਮਤਲਬ ਠੀਕ ਆ, ਇਹ ਮੈਨੂੰ ਗੱਲ ਕੋਈ ਮੈਂ ਭੁੱਖ ਲੱਗੀ ਪਿਆ
ਨਹੀਂ, ਜੇ ਕੋਈ ਗੱਲ ਕਹਿਣੀ ਚਾਹਣਾ। ਅੱਜ ਬੰਦਾ ਆਪਣਾ ਸਾਢੇ ਤਿੰਨ ਸੌ ਜੁੜਿਆ ਬੈਠਾ ਐ ਮੰਨ ਲਾ।
ਨਾ ਨਾ। ਹਾਂ ਠੀਕ ਹੈ, ਧੰਨਵਾਦ ਬਈ ਆਪਾਂ ਨੂੰ ਜਿਉਂਦੇ ਬਸ ਰਹਿਣ ਵਿਚਾਰੇ ਦੇਖਣ ਵਾਲੇ ਵੀ।
ਹੱਸਿਆ। ਲਹਿਰਾ ਬੇਗਾ ਬਾਈ ਪੈ ਜਾਂਦਾ ਗਾ, ਇੱਥੇ ਬਣਿਆ ਹੋਇਆ ਪੰਜੋਏ ਫਣਸਾਂ ਵਾਲਾ, ਜਿੱਥੇ ਨਹਾਉਣ ਵਾਲਾ ਕਹਿ ਜਾਂਦੇ ਨੇ। ਆਹ ਇਹਦੀ ਮਗਰਲੀ ਸਾਈਡ ਇਹ ਬੱਕਰਾ ਮੰਡੀ ਲੱਗਦੀ ਹੈ, ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਲਹਿਰਾ ਬੇਗਾ। ਇਹਦੀ ਪਿਛਲੀ ਸਾਈਡ ਇਹ ਬੱਕਰਾ ਮੰਡੀ ਲੱਗਦੀ ਹੈਗੀ ਹਰ ਸੋਮਵਾਰ ਨੂੰ।
ਯਾਰ ਉਹ ਅਰਸ਼
ਮਾਲ ਬਹੁਤ ਪਹੁੰਚਦਾ, ਮਾਲ ਬਹੁਤ ਪਹੁੰਚਦਾ ਬਾਈ। ਹੋ ਚਾਚਾ ਬੋਲ ਫਿਰ ਕੁਛ, ਕਿਵੇਂ ਚੱਲਦਾ ਤੇਰਾ ਗੱਲਬਾਤ, ਕੰਮਕਾਰ ਕਿਵੇਂ ਚੱਲਦਾ?
ਵਧੀਆ ਬਈ, ਫਿਰ ਇਹ ਗੱਲ ਆ ਵਧੀਆ ਵਧੀਆ ਪੂਰਾ ਵਧੀਆ ਚੱਲੀ ਜਾਂਦਾ।
ਵਧੀਆ ਚੱਲੀ ਜਾਂਦਾ।
ਹੂੰ
ਕਿਵੇਂ ਕਹਿਣਾ ਚਾਹਣਾ ਜਿਹੜੇ ਬੰਦੇ ਨਵੇਂ ਵਪਾਰੀ ਵੀਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹਣਾਗਾ?
ਇਹਨੂੰ ਮਾਂ ਮੰਡੀ ਤੇ ਆਇਆ ਕਰਨ।
ਮੰਡੀ ਤੇ ਆਇਆ ਕਰ। ਜਿਹੜੇ ਵੀਰ ਨਵੀਆਂ ਬੱਕਰੀਆਂ ਲੈਣੀਆਂ ਚਾਹੁੰਦੇ ਨੇ, ਮੰਨ ਕੇ ਚੱਲ, ਉਹਨਾਂ ਨੂੰ ਕੀ ਕਹਿਣਾ ਵੀ ਪੱਠਾਂ ਲੈਣ ਜਾਂ ਸੂਣ ਵਾਲੀਆਂ ਲੈਣ ਜਾਂ ਕਿਵੇਂ ਲੈਣ?
ਭਾਈ ਗੋਰੇ, ਤੈਨੂੰ ਲੱਸੀ ਵਾਲਾ ਕੈਂਪਰ ਆਖਿਆ, ਕੈਂਪਰ ਲੈ ਕੇ ਆ।
ਖੜ ਜਾ ਰੰਗਿਆ ਰੰਗਿਆ, ਖੜ ਜਾ ਦੋ
ਵੱਡੀਆਂ ਪੱਠਾਂ ਦਾ ਘੱਟ ਹੈਗਾ,
ਇੱਕ ਭਾਂਡੇ ਧੋਣ ਨੂੰ ਹੱਥ ਟੱਬ ਚੱਕ ਲਈ।
ਮਿੰਟ। ਹਾਂ ਹੁਣ ਬੋਲ।
ਪੱਠਾਂ ਦਾ ਘ- ਘੱਟ ਆ, ਬੱਕਰੇ ਦਾ ਪੱਠਾਂ ਘੱਟ ਹੈਗਾ।
ਠੀਕ ਆ
ਬੱਕਰੇ ਲੈਣ ਹੌਲੀ ਮੁੱਲ ਦੀਆਂ।
ਬਾਈ, ਤੁਹਾਡਾ ਲਾਈਵ ਦੇਖਦੇ ਆ, ਰਾਤ ਦੇ ਬਾਰਾਂ ਵੱਜ ਗਏ ਕੈਨੇਡਾ 'ਚ। ਠੀਕ ਆ ਬਾਈ, ਓਕੇ, ਧੰਨਵਾਦ ਬਾਈ, thank you ਬਾਈ। ਬਾਰਾਂ ਵੱਜ ਗਏ ਬਾਈ ਕਹਿੰਦਾ ਕੈਨੇਡਾ 'ਚ।
ਹਾਂ, ਕੈਨੇਡਾ 'ਚ ਬੈਠਾ ਬਾਈ, ਲਾਈਵ ਦੇਖੀ ਜਾਂਦਾ ਵਾ। ਠੀਕ ਆ। ਹਾਂ ਦੱਸ, ਮੰਨ ਕੇ ਚੱਲ ਕਿਸੇ ਨੇ ਨਵੀਆਂ ਬੱਕਰੀਆਂ ਲੈਣੀਆਂ ਨੇ, ਨਵਾਂ ਕੰਮ ਸ਼ੁਰੂ ਕਰਨਾ ਗਾ।
ਹਾਂ, ਹੌਲਾ ਮੁੱਲ ਮਾਰ ਲੈ ਇਹਦਾ ਟਾਈਮ ਲੈਣਗੀਆਂ ਦੋ ਸਾਲ।
ਠੀਕ ਆ। ਜਿਵੇਂ ਆਹ ਪੱਠ ਆ, ਐਡੇ ਐਡੀਆਂ ਕੁ ਲੈ ਲਏ ਹੈਂ।
ਨਾ ਨਾ, ਸੂਈਆਂ ਬੱਕਰੀਆਂ ਹੌਲੇ ਮੁੱਲ ਦੀਆਂ।
ਜਿਵੇਂ ਆਹ ਉਹ ਵੱਡੀ ਖੜੀ ਆ, ਐਡੇ ਐਡੀਆਂ ਬੱਕਰੀਆਂ ਲੈ ਲੈ ਜਾਣੀ ਵੀ।
ਹਾਂ, ਜਾਂ ਦੀ ਬਾਰਾਂ ਦੀ, ਪੰਦਰਾਂ ਦੀ, ਸੋਲਾਂ ਦੀ ਐਂ ਲੈ ਕੇ ਉਹ ਫੇਰ ਫਾਰਮ ਚ ਚੱਲਦਾ।
ਠੀਕ ਆ ਬਾਈ, ਠੀਕ ਆ, ਠੀਕ ਆ। ਜਾਣੀ ਵੀ ਇੱਕ ਨੰਬਰ ਹੋਰ ਮੰਨ ਕੇ ਚੱਲ ਵੀ ਕਿੰਨੇ ਕੁ ਰੇਂਜ ਤੱਕ ਬੱਕਰੀਆਂ ਲਵੇ ਬੰਦਾ?
ਥੱਲੇ ਰੱਖ, ਵੀਹ ਤੋਂ ਥੱਲੇ ਰੱਖੇ।
ਵੀਹ ਤੋਂ ਥੱਲੇ ਰੇਂਜ ਤੱਕ ਬੱਕਰੀਆਂ ਲੈ ਕੇ ਰੱਖੇ।
ਹਾਂ,
ਕਿੰਨੀਆਂ ਲਵੇ ਪਹਿਲੀ ਵਾਰ ਚ, ਮੰਨ ਕੇ ਫਸਟ ਵਾਰ ਚ ਲੈਣੀਆਂ ਨੇ?
ਦਸ।
ਦਸ ਕੁ ਬੱਕਰੀਆਂ ਲੈ ਲਿਆ ਨਾ, ਪਹਿਲਾਂ ਟਰੀਟਮੈਂਟ ਕਰੇ ਉਹਨਾਂ ਤੇ ਦਸ ਕੁ ਬੱਕਰੀਆਂ ਦੇ, ਹਨਾ।
ਹਾਂ, ਜੇ ਹੌਲੇ ਮੁੱਲ ਦੀਆਂ ਜੇ ਲਊਗਾ, ਜੇ ਘਾਟਾ ਵਾਧਾ ਹੋਊਗਾ ਉਹ ਚੱਲੇ ਵੀ ਜਾਊ।
ਠੀਕ ਆ, ਠੀਕ ਆ।
ਜੇ ਜੇ ਲੈਣੇ ਆ
ਜੇ ਹੁਣ ਪੰਜਾਹ ਹਜ਼ਾਰ ਦੀ ਲੈ ਲਈ, ਉਹ ਮਰ ਜੂ, ਹਨਾ।
ਉਹ ਫਿਰ ਮਰ ਜੂ। ਹਾਂ
ਠੀਕ ਆ। ਜ਼ਿਆਦਾ ਕਰਕੇ ਜਿਹੜੇ ਫਾਰਮ ਫੇਲ ਹੋ ਰਹੇ, ਇਹ ਇਸੇ ਕਰਕੇ ਹੋ ਰਹੇ ਨੇ।
ਹਾਂ, ਇਹ ਜਦੋਂ ਬੱਕਰੀ ਹੋ ਗਈ ਲੱਖ ਦੀ, ਹੋ ਗਈ ਪੰਜਾਹ ਹਜ਼ਾਰ ਦੀ, ਹੋ ਗਈ ਸੱਠ ਦੀ, ਇੱਕ ਬੱਕਰੀ ਰਾਜੀ ਹੁੰਦੀ ਹੈ, ਜਾਂ ਕਿ ਅਗਲੇ ਬੱਕਰੀ ਟੁੱਟ ਜਾਂਦੀ ਹੈ।
ਹਾਂ ਹਾਂ ਹਾਂ। ਠੀਕ ਆ, ਠੀਕ ਆ। ਜਿਹੜੇ ਇੱਕ ਚਾਚਾ ਹੋਰ ਗੱਲ ਆ, ਜਿਵੇਂ ਦੰਦਾਂ ਦੁੰਦਾਂ ਦੀ ਤੈਨੂੰ ਕਿਵੇਂ ਪਤਾ ਲੱਗ ਜਾਂਦੀ ਆ ਵੀ?
ਦੰਦ ਦਾ ਪੂਰਾ ਅੱਠ ਦੇਖ ਲੈਂਦੇ ਆਪਾਂ,
ਨਹੀਂ, ਮੰਨ ਕੇ ਤੂੰ ਚੈੱਕ ਕਰਦਾ ਦੰਦਾਂ ਦੇ ਉਹਦੇ, ਫਿਰ ਦੰਦਾਂ ਦੇ ਕੀ ਨਿਸ਼ਾਨੀ ਹੁੰਦੀ ਹੈ ਵੀ ਇਹ ਦੋ ਦੰਦ ਆ?
ਨਿਸ਼ਾਨੀ ਉਹ ਤਾਂ ਘਾਸੇ ਪੈਣ ਲੱਗ ਦੰਦ।
ਠੀਕ ਆ, ਉਹਨਾਂ ਦੰਦਾਂ ਦਾ ਪਤਾ ਲੱਗ ਜਾਂਦਾ ਗਾ।
ਹਾਂ ਜੀ, ਦੰਦ ਐ ਖੜੇ ਨੂੰ ਖਰਚਾ ਦੰਦ।
ਠੀਕ ਆ। ਇੱਕ ਗੱਲ ਹੋਰ, ਮੰਨ ਕੇ ਚੱਲ ਬੱਚੇ ਨੂੰ ਮੋਕ ਲੱਗਦੀ ਆ ਨਾ, ਉਹਦਾ ਫਿਰ ਉਹ ਵੀ ਇਲਾਜ ਦੱਸ ਦੇ ਕੋਈ, ਉਹਦਾ ਕੀ ਇਲਾਜ ਹੈਗਾ?
ਉਹ ਵੀ ਦਵਾਈ ਹੈਗੀ। ਉਹ ਤੇਲ ਦੇ ਦੇ ਸਰੋਂ ਦਾ ਆਹ ਤੇ ਪਾ ਕੇ, ਦਹੀਂ ਪਾ ਕੇ ਤੇਲ ਦੇ, ਭੁੱਕੀ ਬਾ ਭੁੱਕੀ ਬਾਲ ਕੇ ਦੇ ਦੇ,
ਹਾਂ। ਠੀਕ ਆ, ਠੀਕ ਆ। ਕਿੰਨੇ ਟਾਈਮ 'ਚ ਠੀਕ ਹੋ ਜੂ ਫਿਰ?
ਤੇ ਹੱਥ ਨੂੰ ਚਾਹ ਬਾਲ ਕੇ ਦੇ ਦੇ,
ਠੀਕ ਆ,
ਮਾਰੂ ਚਾਹ ਬਾਲ ਕੇ ਦੇ ਦੇ,
ਠੀਕ ਆ। ਇੱਕ ਗੱਲ ਹੋਰ ਮੰਨ ਕੇ ਚੱਲ, ਹਾਂ, ਮੰਨ ਕੇ ਚੱਲ ਪਸ਼ੂ ਰਾਜੀ ਨਾ ਹੁੰਦਾ ਹੋਵੇ?
ਮੱਖਾ ਦੇ ਦੇ ਬਾਲ ਕੇ। ਉਹ ਦਵਾਈ ਲੈ ਬਾਜ਼ਾਰੋਂ।
ਅੱਛਾ, ਉਹ ਜਾਣੀ ਮੈਡੀਕਲ ਵਾਲੀ ਦਵਾਈ ਮੈਂ ਕੋਈ ਉਹ ਨਹੀਂ ਹੈਗਾ ਦੇਸੀ ਤਰੀਕਾ?
ਹਾਂ, ਉਹ ਦਵਾਈ ਉੱਥੋਂ ਮਿਲ ਨਾ ਨਾ, ਉਹ ਦਵਾਈ ਉੱਥੋਂ ਮਿਲੂ।
ਠੀਕ ਆ, ਜਾਣੀ ਵੀ ਉਹ ਤੋਂ ਮੈਡੀਕਲ ਤੋਂ ਲਿਆਉਣੀ ਪੈਂਦੀ ਹੈਗੀ, ਉਹ ਤੈਨੂੰ ਕਹਿਣੀ ਨਹੀਂ ਆਉਂਦੀ ਹੋਣੀ, ਹਨਾ?
ਹਾਂ, ਉਹ ਵੀ ਵਿਚਾਰ ਨਹੀਂ ਕਰਦੇ ਨਹੀਂ, ਉਹ ਆਲੂ ਦਵਾਈਆਂ ਦੀਆਂ ਹੁਣ ਨਾ ਨਹੀਂ ਉਹਨਾਂ ਲੈਣਾ ਆਉਂਦਾ।
ਨਾ ਜਾਂ ਤੈਨੂੰ ਲੈਣਾ ਨਹੀਂ ਆਉਂਦਾ ਹੋਣਾ। ਠੀਕ ਆ,
ਜਾਂਦੇ ਘਰੇ ਮੇਰੇ ਉਹ ਨਿੱਪਲ ਪਏ ਨੇਗੇ, ਪਹਿਲਾਂ ਆਪਾਂ ਨਿੱਪਲ ਜਦੋਂ ਕੱਲ ਮੰਡੀ
ਠੀਕ ਆ। ਇੱਕ ਗੱਲ ਹੋਰ, ਮੰਨ ਕੇ ਚੱਲ ਆਪਾਂ ਬੱਕਰਾ ਖੱਸੀ ਕਰਾਉਣੇ ਨੇ, ਹਨਾ, ਉਹ ਕਿਹੜੀ ਰੁੱਤ 'ਚ ਕਰਾਵੇ?
ਉਹ ਕਦੋਂ। ਹਾਂ, ਅੱਸੂ ਠੰਡ ਚ।
ਅੱਸੂ ਜਾਂ ਠੰਡ 'ਚ?
ਹਾਂ, ਅੱਸੂ ਚ ਆ ਕੇ
ਠੀਕ ਆ। ਜਿਵੇਂ ਹੁਣ ਬਰਸਾਤ ਚੱਲ ਰਹੀ ਆ, ਕੀੜੇ ਪੈ ਜਾਣਗੇ।
ਹਾਂ ਕੀੜੇ ਪੈ ਜਾਣਗੇ। ਹਾਂ,
ਠੀਕ ਆ। ਉਹ ਫਿਰ ਕਿੰਨੇ ਚਿਰ ਦਾ ਟਰੀਟਮੈਂਟ ਆਉਂਦਾ? ਮੰਨ ਕੇ ਚੱਲ ਬੱਕਰਾ ਖੱਸੀ ਕਰਾ ਲਿਆ, ਉਹਨੂੰ ਕਿੰਨਾ ਟਾਈਮ ਸੰਭਾਲ ਕਰਨੀ ਪੈਂਦੀ ਆ ਉਹਦੀ?
ਹੂੰ
ਬਾਈ ਜੀ,
ਪੰਜ ਚਾਰ ਦਿਨ ਕਰਨੀ ਪੈਂਦੀ ਹੈ।
ਠੀਕ ਆ, ਦਵਾਈ ਦਵੂਈ ਲਾਉਣੀ ਪੈਂਦੀ ਜਾਣੀ ਵੀ।
ਜਿੰਨੇ ਵੀ ਆਪਣੇ ਮੰਡੀ ਦੇ ਵਿੱਚ
ਠੀਕ ਆ। ਤੇ ਮੰਨ ਕੇ ਚੱਲ ਆਪਾਂ ਹੋਰ ਗੱਲ ਕਰੀਏ
ਮੋਟਰਸਾਈਕਲ ਜਾਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਨੇ, ਉਹ ਕੇਰਾਂ ਮਤਲਬ ਕਿ ਆਪੋ ਆਪਣੇ ਮੋਟਰਸਾਈਕਲਾਂ ਕੋਲੇ ਜਾਓ,
ਦੁੱਧ ਦੱਧ ਦਾ, ਮੰਨ ਕੇ ਚੱਲ ਦੁੱਧ ਦੀ ਗੱਲ ਕਰੀਏ, ਜੇ ਮੰਨ ਕੇ ਦੁੱਧ ਵਧਾਉਣਾ ਬੱਕਰੀਆਂ ਨੂੰ, ਹਨਾ, ਫਿਰ ਉਹਨਾਂ ਨੂੰ ਕੀ ਪਾਉਣਾ ਚਾਹੀਦਾ?
ਨਾਲੇ ਬੁੱਕ ਦੇ ਉੱਤੇ ਨੰਬਰ ਲਿਖਿਆ ਜਾਊਗਾ ਮੋਟਰਸਾਈਕਲ ਦਾ ਤੇ ਨਾਲੇ ਪਰਚੀ
ਉਹ ਵੀ ਦੁੱਧ ਖੁਰਾਕ ਦੇ ਬੱਕਰੀ ਪੂਰੀ ਫੁੱਲ।
ਠੀਕ ਆ,
ਕੱਟੀ ਜਾਊਗੀ ਬਾਈ।
ਬੱਕਰੀਆਂ ਚਾਰ ਬੱਕਰੀ ਨੂੰ ਕਣਕ ਬਾਲ ਕੇ ਗੁੜ ਪਾ ਲੈ ਵਿੱਚ,
ਠੀਕ ਆ, ਠੀਕ ਆ,
ਗੁੜ ਪਾ ਕੇ ਬੱਕਰੇ ਦੇ ਦੁੱਧ ਉਸ ਦੇ ਜਿਹੜਾ ਨਵਾਂ ਬੱਕਰੀ ਉਹ ਦੇਊਗੀ ਉਹਨੇ ਉਸ ਨੇ।
ਠੀਕ ਆ। ਠੀਕ ਆ। ਜਾਣੀ ਵੀ ਸੂਣ ਤੋਂ ਪਹਿਲਾਂ ਆਪਾਂ ਗੱਲ ਕਰੀਏ ਕੀ ਕੀ ਪਾਉਣਾ ਪੈਂਦਾ ਗਾ ਸੂਣ ਤੋਂ ਦਸ ਮਹੀਨਾ ਪਹਿਲਾਂ ਪਾਉਣ ਲੱਗਣਾ ਕਿ?
ਨਾ ਨਾ, ਇਹ ਇਹ ਕੁਛ ਨਹੀਂ ਬੋਲੇਗਾ, ਆਪਾਂ ਆਪਣੀ ਹੋ ਪੈਂਦੀ ਹੈ।
ਹਾਂ।
ਜੇ ਬੱਕਰੀ ਦੇ ਰੰਗ ਚ ਪਾਉਣੀ ਹੈਗੀ, ਜਿਹੜਾ ਦੁੱਧ ਹੈਗਾ ਬੱਕਰੀ ਦੇ ਥੱਲੇ ਉਹ ਜੇ ਹੋਰ ਪਾ ਲਾ ਕੇ ਝੱਲੇ ਚ ਝੱਲਣ ਦੇ।
ਹਾਂ। ਹਾਂ। ਠੀਕ ਆ। ਠੀਕ ਆ। ਇੱਕ ਗੱਲ ਹੋਰ, ਮੰਨ ਕੇ ਚੱਲ ਬੱਕਰੀ ਸੂ ਪਈ ਹੈ ਨਾ, ਉਹਦੇ ਬੱਚਿਆਂ ਨੂੰ ਕਿੰਨਾ ਕੁ ਦੁੱਧ ਚੰਘਾਉਣਾ ਚਾਹੀਦਾ ਪਹਿਲੀ ਫਸਟ ਵਾਰੀ 'ਚ?
ਹੂੰ। ਥੋੜਾ ਜਿਹਾ ਭੁੱਖੇ ਰੱਖਣੇ ਚਾਹੀਦੇ ਨੇ।
ਭੁੱਖੇ ਰੱਖਣੇ ਚਾਹੀਦੇ ਵੀ ਜਾਣੀ ਵੀ ਫਿਰ ਪੂਰੀਆਂ ਰਜਾਉਣੇ ਨਹੀਂ ਚਾਹੀਦੇ, ਫਿਰ ਮੋਕ ਵੀ ਲੱਗ ਜਾਂਦੇ, ਊਂ ਵੀ ਕੋਈ ਉਹ ਹੋ ਜਾਂਦਾ ਵੀ ਦੁੱਧ ਉਹਨਾਂ ਨੂੰ ਹਾਜ਼ਮ ਨਹੀਂ ਆਉਂਦਾ ਹੈ ਨਾ।
ਨਾ, ਮੋਕ ਲੱਗ ਜਾਂਦੇ ਆ। ਹੂੰ ਹੂੰ ਭੁੱਖੇ ਰੱਖੇ ਨੇ।
ਲਓ ਬਾਈ, ਆਪਾਂ ਚਾਚੇ ਸਦੀਕ ਨਾਲ ਅੱਜ ਬਹੁਤ ਗੱਲਾਂ ਕਰੀਆਂ ਹਨਾ। ਕਿਵੇਂ ਲੱਗੀਆਂ ਤੁਹਾਨੂੰ ਗੱਲਾਂ ਚਾਚੇ ਸਦੀਕ ਦੀਆਂ, ਜਿਵੇਂ ਗੱਲਾਂ ਦੱਸੀਆਂ ਨੇ ਹਨਾ, ਅੱਗੇ ਤੋਂ ਅੱਗੇ ਬਾਈ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਦੇਖ ਸਕਦੇ ਹੋ ਲਹਿਰਾ ਬੇਗਾ ਬੱਕਰਾ ਮੰਡੀ ਹਰ ਸੋਮਵਾਰ ਨੂੰ ਲੱਗਦੀ ਆ।
ਆਹ ਦੇਖਿਆ ਤੂੰ ਕਰਨਾ
ਘਰੇ ਰੱਖਣ ਲਈ ਸੁਨੱਖੀਆਂ ਬੱਕਰੀਆਂ ਨਾਲੇ ਵੀਰ ਪੱਕਾ ਪ੍ਰੋਮਿਸ ਕਰ ਰਿਹਾ ਸਦੀਕ ਚਾਚੇ ਦਾ ਬੜਾ ਵਧੀਆ ਸਨਮਾਨ ਕਰਾਂਗੇ। ਠੀਕ ਆ ਬਾਈ, ਧੰਨਵਾਦ। ਸਦੀਕ ਦਾ ਪੂਰਾ ਵਧੀਆ ਸਨਮਾਨ ਕਰਕੇ ਜਾਊਂਗਾ।
ਕਰ ਦੂ ਕੋਈ ਨਹੀਂ।
ਹਾਂ, ਧੰਨਵਾਦ ਕਰਦੇ ਬਾਈ ਦਾ।
ਧੰਨਵਾਦ ਬਾਈ ਤੇਰਾ।
ਹਾਂ, ਬਾਈ ਕਹਿੰਦਾ ਬਾਕੀ ਆਪਾਂ ਬੱਕਰੀਆਂ ਵੀ ਲੈਣੀਆਂ ਨੇਗੀਆਂ, ਜਦੋਂ ਇੰਡੀਆ ਆਏ ਕਹਿੰਦਾ ਸੁਨੱਖੀਆਂ ਬੱਕਰੀਆਂ ਲੈਣੀਆਂ ਨੇ, ਕਹਿੰਦਾ ਵੀ ਨਿਗਾਹ 'ਚ ਰੱਖੇ ਚਾਚਾ। ਜ਼ਰੂਰ ਬਾਈ, ਨੰਬਰ ਸਾਡਾ ਤੈਨੂੰ ਪਤਾ ਹੀ ਸਿਰ ਆਪਣੇ YouTube channel 'ਤੇ ਹੈਗੇ ਹੀ ਆ, ਜਦੋਂ ਜੀ ਕਰਿਆ ਨਾ ਬਾਈ ਫੋਨ ਕਰਕੇ ਕਾਲ ਕਰ ਲਈ, ਤੈਨੂੰ ਬੱਕਰੀਆਂ ਅਸੀਂ ਪੂਰੇ ਚੋਟੀਆਂ ਦਵਾਵਾਂਗੇ, ਕਹਿੰਦੀਆਂ ਕਹਾਉਂਦੀਆਂ ਬੱਕਰੀਆਂ ਦਵਾਵਾਂਗੇ ਬਾਈ, ਜਿਹੜੀ ਮਰਜ਼ੀ ਮੰਡੀ 'ਤੇ ਕਹੇਂਗੇ ਉਹਦੇ 'ਤੇ ਆ ਕੇ ਦਵਾ ਦਾਂਗੇ ਬਾਈ। ਬਾਕੀ ਬਾਈ ਏਰੀਆ ਜ਼ਰੂਰ ਦੱਸ ਦੀ ਆਪਦਾ ਹੈ ਨਾ, ਕਿਹੜਾ ਏਰੀਆ ਹੈਗਾ ਤੇਰਾ, ਫਿਰ ਤੈਨੂੰ ਉਸ ਹਿਸਾਬ ਨਾਲ ਦੱਸ ਦਾਂਗੇ ਅਸੀਂ। ਬਾਕੀ ਧੰਨਵਾਦ ਬਾਈ ਲਾਈਵ 'ਚ ਜੁੜਨ ਲਈ, ਜਿੰਨੇ ਵੀ ਵੀਰ ਜੁੜੇ ਨੇ ਹੈ ਨਾ। ਬਾਕੀ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਮਾਲ ਬਹੁਤ ਪਹੁੰਚਿਆ ਹੋਇਆ ਬਾਈ, ਸਾਰੇ ਵਪਾਰੀ ਵੀਰਾਂ ਨੂੰ। ਐਮ ਸੀ ਵੀ ਆ ਗਿਆ ਉਹਦੇ ਸਦੀਕ, ਐਮ ਸੀ ਵੀ ਆ ਗਿਆ।
ਉਹ ਆਇਆ ਗੱਲ ਮੰਨ ਲਾ ਮੇਰੀ ਯਾਰ।
ਉਹ ਤਾਂ ਬੰਦੀ ਵੀ
ਮੋਬਾਈਲ ਮੂਲ ਬਾਰੇ ਮੈਂ ਮੋਬਾਈਲ ਫੁੱਟ ਗਿਆ ਮੇਰਾ।
ਠੀਕ ਠੀਕ। ਮੋਬਾਇਲ ਵੀ ਬਾਈ ਤੋਂ ਕਰਾ ਦਾਂਗੇ, ਕੋਈ ਗੱਲ ਨਹੀਂ। ਇੱਕ ਬਾਈ ਚਾਚੇ ਸਦੀਕ ਦਾ ਯਾਰ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾਈ ਤੀ ਹੈ ਨਾ ਆਪਾਂ ਨੇ, ਜੇ ਕੋਈ ਵੀਰ ਹੈਗਾ ਗਾ ਚਾਚੇ ਸਦੀਕ ਦਾ ਮਾਨ ਸਨਮਾਨ ਜ਼ਰੂਰ ਕਰਿਓ। ਮੋਬਾਇਲ ਬਾਈ ਮੋਬਾਇਲ ਫੁੱਟ ਗਿਆ ਚਾਚੇ ਸਦੀਕ ਦਾ ਯਾਰ, ਆਹ ਮੋਬਾਇਲ ਹੋਰ ਲੈ ਕੇ ਆਇਆ ਹੋਣਾ, ਚੱਲਦਾ ਘੱਟ ਆ ਚਾਚਾ ਕਹਿੰਦਾ। ਹੋਰ ਚਾਚਾ ਫਿਰ ਮੋਬਾਇਲ ਤੇਰਾ ਫੁੱਟ ਗਿਆ ਹੈ, ਆਹ ਮੋਬਾਇਲ ਘੱਟ ਚੱਲਦਾ ਗਾ।
ਵਧੀਆ। ਹੂੰ। ਇਹਦਾ ਕਿਸੇ ਦਾ ਮੰਗਿਆ ਹੋਇਆ ਯਾਰ।
ਅੱਛਾ ਠੀਕ ਹੈ, ਕੋਈ ਨਹੀਂ, ਕੋਈ ਕਰ ਦੂ ਬਾਈ ਕਿਰਪਾ ਤੇਰੇ ਤੇ।
ਹੈਲੋ ਬਾਈ, ਆਟੋ ਵਾਲਿਆ ਤੇਰੇ ਕੋਲੇ ਕੀ ਆ?
ਚਾਚੇ ਸਦੀਕ ਦਾ ਬਾਈ ਮੋਬਾਇਲ ਫੁੱਟ ਗਿਆ, ਕੋਈ ਹੈਗਾ ਵੀਰ ਚਾਹਵਾਨ ਚਾਚੇ ਸਦੀਕ ਦਾ ਮਾਨ ਸਨਮਾਨ ਜ਼ਰੂਰ ਕਰਿਓ ਯਾਰ, ਰੋਜ਼ ਕਹਿ ਜਾਂਦਾ ਬਾਈ ਮੈਨੂੰ।
ਇੱਧਰ ਦੀ ਆ ਜਾ, ਨਾਲ ਨਾਲ ਪਹੀ ਆ ਗਈ ਆ। ਨਾਲੇ ਕੈਂਪਰ ਧਰ ਲਈ ਆਪਣਾ ਆਟੋ ਦੇ ਵਿੱਚ,
ਬਾਕੀ ਦੇਖ ਸਕਦੇ ਹੋ ਬਾਈ ਤੁਸੀਂ, ਮਾਲ ਬਹੁਤ ਪਹੁੰਚਿਆ ਹੋਇਆ ਬਾਈ,
ਇੱਥੋਂ ਕੈਂਪਰ ਚੱਕ ਲਈ। ਚੱਲ ਜੇ ਮਾਲ ਦਾ ਭਰੇ ਤਾਂ ਆ ਜਾ ਫਿਰ, ਰੋਕੀ ਨਾ ਫਿਰ, ਹੌਲੀ ਹੌਲੀ ਆ ਜੀ।
ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ ਬੱਕਰਾ ਮੰਡੀ।
ਕਰ ਦਿਓ ਵੀਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ।
ਆ ਲੈ ਦੋ ਬਈ।
ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ Bakra mandi. ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਵੀਰ ਨਵੇਂ ਜੁੜਨਗੇ। ਆਪਣਾ ਅੱਜ ਚੈਨਲ ਪੈਂਹਠ ਸੌ ਤੋਂ ਵੱਧ ਫੋਲੋਵਰ ਹੋ ਜਾਣੇ ਚਾਹੀਦੇ ਆ ਬਾਈ। ਤਰੇਹਠ ਸੌ ਫੋਲੋਵਰ ਆਪਣਾ ਹਜੇ ਬਾਈ, ਬਾਬੇ ਦੀ ਕਿਰਪਾ ਨਾਲ ਪੈਂਹਠ ਸੌ ਤੋਂ ਅੱਜ ਲੰਘਾ ਦਿਓ ਬਾਈ ਬਣ ਕੇ। ਸਾਰਿਆਂ ਦਾ ਧੰਨਵਾਦ ਕੀਤਾ ਜਾਊਗਾ ਸਪੈਸ਼ਲ ਬਾਈ। ਦੇਖ ਸਕਦੇ ਹੋ ਬਾਈ, ਮਾਲ ਬਹੁਤ ਪਹੁੰਚਿਆ ਹੋਇਆ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚਿਆ ਕਰੋ। ਲਹਿਰਾ ਬੇਗਾ Bakra mandi
ਉਹ ਪਰਚੀ ਪਾੜਤੀ ਫਿਰ ਮੈਂ ਕਿਹੜੀ ਕੱਟੀ ਵੀ ਸੀਗੀ।
ਹਰ ਸੋਮਵਾਰ ਨੂੰ ਲੱਗਦੀ ਹੈ। ਚੱਲ ਚੱਲੀਏ। ਲਓ ਬਾਈ ਹੁਣ ਲੱਖੀ ਉਰੇ ਆ।
ਪਰਚੀ
ਨਾ ਉੱਥੇ ਯਾਰ ਰੋਟੀ ਖਾ ਕੇ ਨੇ।
ਨਵੀਂ ਆ ਬਾਬਾ ਇਹਦੀ ਨਵੀਂ ਕਰ ਪਰਚੀ।
ਲਓ ਬਾਈ ਆਪਾਂ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ।
ਇਹ ਮੈਂ ਵਿੱਚੋਂ ਪੱਟ ਕੇ ਸੁੱਟੀ ਸੀ ਪਰਚੀ, ਇਹਦੀ ਨਵੀਂ ਕਰ ਇੱਥੇ ਪਰਚੀ। ਆਹ ਨੰਬਰ ਦੀ ਹਾਂ ਹਾਂ ਇੱਥੇ ਕਰ ਦੇ।
ਆ ਨੰਬਰ ਜ਼ਰੂਰ ਕਰ ਦੇ।
ਉਹ ਪਾੜਤੀ ਮੈਂ
ਖੜੀ ਮਾੜਾ ਜਿਹਾ ਇੱਧਰ।
ਇਧਰ ਵੀ ਕਰਦੀ।
ਇਧਰੋਂ ਵੀ ਕੱਢਤੀ। ਹਾਂ, ਇਧਰੋਂ ਪਾੜ ਕੇ ਛੱਡ ਦੇ।
ਕੀ ਹਾਲ ਆ ਬਾਈ ਲੱਖੀ?
ਵਧੀਆ ਜੀ ਬਾਈ ਜੀ, ਕਿਰਪਾ ਮਾਲਕ ਦੀ ਐਨ
ਹੋਰ ਠੀਕ ਆ? ਲਓ ਬਾਈ ਆਹ ਵੀਰ ਵੱਲੋਂ ਇਹ ਲਹਿਰਾ ਬੇਗਾ Bakra mandi ਲਗਾਈ ਜਾਂਦੇ ਲੱਖੀ ਵੱਲੋਂ। ਹੋਰ ਬਾਈ ਲੱਖੀ ਲੈ ਰੱਖੀ ਠੀਕ ਆ?
ਵਧੀਆ ਜੀ, ਕਿਰਪਾ ਮਾਲਕ।
ਹੋਰ ਕੋਈ ਗੱਲਬਾਤ ਆ, ਕੀ ਕਹਿਣਾ ਚਾਹੋਗੇ?
ਗੱਲਬਾਤ ਇਹੀ ਆ, ਵੱਧ ਤੋਂ ਵੱਧ ਵੀਰ ਸਹਿਯੋਗ ਕਰਨ, ਵੱਧ ਤੋਂ ਵੱਧ ਇਹ ਕਿੱਤੇ 'ਚ ਪੈਣ।
ਠੀਕ ਹੈ ਜੀ।
ਸਭ ਤੋਂ ਮੈਂ ਤਾਂ ਕਹਿਣਾ ਕਿਹੜਾ ਚਾਰ ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ ਆ, ਉਹਨੂੰ ਇਹ ਕਿੱਤੇ 'ਚ ਪੈਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਆੜ੍ਹਤੀਆਂ ਕੋਲੇ ਜਾਣ ਦੀ ਬਹੁਤ ਘੱਟ ਲੋੜ ਪੈਂਦੀ ਆ।
ਠੀਕ ਹੈ ਜੀ।
ਆਪਾਂ ਚੱਲ ਲੱਖ ਫੜ ਲਿਆ, ਦੋ ਲੱਖ ਫੜ ਲਿਆ, ਤਿੰਨ ਫੜ ਲਿਆ, ਉਹ ਗੱਲ ਵੱਖਰੀ ਆ।
ਠੀਕ ਹੈ ਜੀ।
ਜਿਹੜੀ ਆਪਾਂ ਦਸ ਫੜ ਲਿਆ, ਵੀਹ ਫੜ ਲਿਆ, ਤੀਹ ਫੜ ਲਿਆ, ਉਹ ਆਪਾਂ ਨੂੰ ਆੜ੍ਹਤੀਆਂ ਦੇ ਜਾਣ ਦੀ ਲੋੜ ਨਹੀਂ ਪੈਂਦੀ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਅਠਾਰਾਂ ਦੀਆਂ ਰੱਖੀਆਂ ਹੋਈਆਂ, ਸੌਣੀ 'ਚ ਵੀ ਕੰਮ ਕੀਤਾ ਪੰਜ ਸਾਲ, ਝਾੜੂ ਲਾਇਆ, ਐਵੇਂ ਮੈਂ ਵਡਿਆਈਆਂ ਕਰੀ ਜਾਵਾਂ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਕਿਹੜੀ ਗੱਲ ਬੋਲਾਂਗੇ, ਲੋਹੇ ਦੀ ਲਕੀਰ ਤੇ ਬੋਲਾਂਗੇ, ਸੱਚੀ ਗੱਲ ਬੋਲਾਂਗੇ, ਨਾ ਗੱਪ ਨਾ ਸੜੱਪ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਹਰੇਕ ਬੰਦਾ ਕੰਮ ਕਰੇ। ਇਹ ਤਾਂ ਲੋਕ ਕਹਿਣੋਂ ਨਹੀਂ ਹਟਦੇ, ਸ਼ਰੀਕ ਤੇ ਸ਼ਰੀਕ ਨਹੀਂ ਰਾਜੀ ਹੁੰਦਾ।
ਠੀਕ ਹੈ ਜੀ।
ਇਹਨੇ ਆਹ ਕੰਮ ਵਿੱਢ ਲਿਆ, ਇਹਨੇ ਉਹ ਵਿੱਢ ਲਿਆ। ਕਿਸੇ ਦੇ ਮਗਰ ਕੁਛ ਨਾ ਰੱਖੋ, ਆਪਦੇ ਜਵਾਕਾਂ ਨਾਲ ਸੋਚੋ ਵੀ ਅਸੀਂ ਜਵਾਕ ਕਿਵੇਂ ਪੜ੍ਹਾਉਣੇ ਆ, ਕਿਵੇਂ ਜਵਾਕ ਆਪਾਂ ਸਹੀ ਲੀਹ ਤੇ ਲੈ ਕੇ ਜਾਣੇ ਆ, ਸੱਚਾਈ ਇੰਨੀ ਲੈ ਕੇ ਜਾਣੇ ਆ।
ਠੀਕ ਹੈ ਜੀ।
ਤੇ ਲੋਕ ਬਾਈ ਆਪਦੇ ਬੱਚਿਆਂ ਨੂੰ ਗੱਪ ਮਾਰਨਾ ਛੱਡਣ। ਆਪਾਂ ਤਾਂ ਇਹੀ ਬੇਨਤੀ ਕਰਦੇ ਆ ਇਹ ਭਾਈ ਅਗਲੇ ਦੀ ਕਹੀ ਸੋਚ ਆ, ਅਗਲੇ ਨੇ ਆਪਦੇ ਦਿਮਾਗ ਨਾਲ ਕੰਮ ਲੈਣਾ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਾਂ ਇਹ ਕਹਿਣਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਇੰਨੀ, ਮੈਂ ਵੀ ਸਿੱਖੀ ਦੇ ਇੰਨਾ ਨੇੜਤਾ ਵੀ ਮੈਂ ਅੰਮ੍ਰਿਤ ਨਹੀਂ ਛਕ ਸਕਦਾ ਕਿ ਮੈਨੂੰ ਬੈਲ ਬਹੁਤ ਆ।
ਠੀਕ ਹੈ ਜੀ।
ਐਵੇਂ ਮੈਂ ਗੱਪ ਮਾਰੀ ਜਾਵਾਂ, ਫੁੱਲ ਬੈਲ ਆ ਵੀਰੇ, ਖਾਂਦੇ ਆ, ਰਿਹਾ ਨਹੀਂ ਜਾਂਦਾ ਜਾਂ ਤੇ ਖਾਂਦੇ ਆ।
ਠੀਕ ਹੈ। ਚਲੋ ਆਪਾਂ ਨੂੰ ਇਹ ਲੋਕੇਸ਼ਨ ਦੱਸੋ ਲੱਕੀ ਆਹ।
ਲੋਕੇਸ਼ਨ ਜੀ ਨਹਾਉਣ ਵਾਟਰ ਪਾਰਕ ਆ, ਵਾਟਰ ਪਾਰਕ ਆ।
ਠੀਕ ਆ। ਮੰਨ ਕੇ ਚੱਲ ਆਪਾਂ ਗੱਲ ਕਰੀਏ ਬਠਿੰਡੇ ਤੋਂ ਕਿੰਨੀ ਦੂਰ ਪੈ ਜਾਂਦੀ ਹੈ?
ਉਹ ਨਹੀਂ, ਸਿੱਧੀ ਗੱਲ ਆ, ਚੱਲਣ ਦੇ।
ਬਠਿੰਡੇ ਤੋਂ?
ਬਠਿੰਡੇ ਤੋਂ ਵੀਰੇ ਉੱਨੀ ਕਿਲੋਮੀਟਰ ਹੈ, ਰਾਮਪੁਰੇ ਤੋਂ ਨੌ ਕਿਲੋਮੀਟਰ ਹੈ।
ਠੀਕ ਆ ਜੀ। ਠੀਕ ਆ ਜੀ।
ਇੱਧਰ ਟੂਲ ਪਲਾਜ਼ਾ ਕੱਟ ਕੇ ਆ ਸਕਦੇ ਆ ਮੰਡੀ ਦੇ ਵਿੱਚ ਦੀ ਜੀ।
ਠੀਕ ਆ ਜੀ।
ਟੂਲ ਪਲਾਜ਼ਾ ਕਿਹੜੇ ਨੂੰ ਇੱਧਰੋਂ ਬਠਿੰਡੇ ਵੱਲੋਂ ਪੈਂਦਾ, ਸਿੱਧਾ ਭੁੱਚੋ ਮੰਡੀ ਆਉਣ, ਭੁੱਚੋ ਮੰਡੀ ਤੋਂ ਸਿੱਧੀ ਬੇਗੇ ਲਹਿਰੇ ਸੜਕ ਆਉਂਦੀ ਆ, ਪੂਰਾ ਵੱਡਾ ਚੌੜਾ ਰੋਡ ਹੈ।
ਠੀਕ ਆ ਜੀ। ਠੀਕ ਆ। ਲਓ ਬਾਈ, ਲੋਕੇਸ਼ਨ ਕਰ ਲਓ ਨੋਟ, ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ ਗਾ ਵੀ ਵਾਟਰ ਪਾਰਕ ਬਣਿਆ ਉਧਰੇ ਪਿਛਲੀ ਸਾਈਡ ਇਹ Bakra mandi ਲੱਗਦੀ ਆ ਹਰ ਸੋਮਵਾਰ ਨੂੰ। ਲੱਖੀ ਨੰਬਰ ਬੋਲਦੇ ਬਾਈ ਆਪਣਾ।
ਤਿਹੱਤਰ ਚਾਰ ਸੌ ਅੱਠ ਜੀ, ਤਰਾਨਵੇਂ ਪੰਜ ਸੌ ਦਸ, ਤਿਹੱਤਰ ਚਾਰ ਸੌ ਅੱਠ ਤਰਾਨਵੇਂ ਪੰਜ ਸੌ ਦਸ।
ਲਓ ਬਾਈ, ਆਹ ਇੱਕ ਵਾਰੀ ਹੋਰ ਬੋਲਦੇ। ਠੀਕ ਆ। ਲਓ ਬਾਈ, ਆਹ ਨੰਬਰ ਤੇ ਕਰ ਲਓ ਕਾਲ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਓਕੇ ਬਾਈ, ਧੰਨਵਾਦ। ਹੁਣ ਆਪਾਂ ਲਾਈਵ ਕੱਟਣ ਲੱਗ ਗਏ ਆ ਬਾਈ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਤੇ ਲਾਈਕ ਕਮੈਂਟ, ਬਾਕੀ ਵੀਡੀਓ ਤੇ ਜਾ ਕੇ ਬਾਈ ਕਮੈਂਟ ਜ਼ਰੂਰ ਕਰ ਦਿਆ ਕਰੋ। ਓਕੇ ਵੀਰੇ, ਧੰਨਵਾਦ।
ਦੋ ਸੌ।